ਸਾਰੀ ਸਿੱਧੀ ਕਰਤੀ ਬਰੀਕ ਪਰਾਲੀ। ਕਿਆ ਬਾਤ। ਜਮਾ ਹੀ ਬਰੀਕ ਕਰਤਾ ਹਨਾ ਜੀ ਕੁਤਰਾ?
ਹਾਂਜੀ ਹਾਂਜੀ ਹਾਂਜੀ
ਜਮਾ ਹੀ। ਲਾ ਚੱਕ ਕੇ ਦਿਖਾ ਦਿਓ ਮਾੜਾ ਜਿਹਾ ਬਾਈ, ਜਮਾ ਹੀ ਬਰੀਕ ਕਰਤਾ ਕੁਤਰਾ। ਲੈ ਦੇਖ, ਹੂੰ ਭੋਰਾ ਭੋਰਾ ਕਰਤਾ ਬਾਈ ਤੂੰ ਦੀਆਂ ਛੱਡੀਆਂ ਦਾ ਤਾਂ।
ਹਾਂਜੀ ਹਾਂਜੀ
ਕਿਆ ਬਾਤ ਆ ਨਾ ਬਾਬੂ, ਕੁਤਰਾ ਜਮਾ ਬਰੀਕ ਕਰਤੀ ਹਨਾ ਭੰਨ ਦੀ ਪਰਾਲੀ।
ਹਾਂਜੀ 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 ਤੂੜੀ ਵਰਗਾ ਹੋ ਗਿਆ।
ਹਾਂ, ਜਮਾ ਬਰੀਕ ਕਰਤੀ ਬਾਈ ਪਰਾਲੀ। ਹਾਂ, ਤੂੜੀ ਵਰਗਾ ਹੋ, ਜਮਾ ਬਰੀਕ ਆ। ਆਏ ਨੀ ਵੀ ਮੋਟਾ ਮੋਟਾ ਜਿਹਾ ਵੱਢ ਕੇ ਮਾਰਿਆ ਹੈ।
ਨਾ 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 ਨਾ, ਤੂੜੀ ਸਮਝੋ।
ਹੂੰ ਲੈ ਚੱਕ ਕੇ ਦਿਖਾ ਦੇ, ਜਮਾ ਬਰੀਕ ਕਰਤਾ। ਲੈ ਬਈ, ਜਮਾ ਬਰੀਕ ਆ ਕੁਤਰਾ, ਪੂਰਾ ਵਧੀਆ ਕੁਤਰਾ ਕਰਿਆ।
ਹਲੋ। ਹਾਂ
ਹੂੰ ਹਾਂ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਜਿਹੜੀ ਬਈ ਵੀਡੀਓ ਬਣਾ ਰਹੇ ਆ ਆਪਾਂ, ਵਰਕਸ਼ਾਪ ਦੀ ਵੀਡੀਓ ਬਣਾ ਰਹੇ ਆ। ਜੇ ਐਸ ਜਿਹੜਾ ਐਗਰੀਕਲਚਰ ਬਾਈ ਦੀ ਹਨਾ ਸ਼ਾਪ ਦਾ ਨਾਂ ਗਾ। ਤੇ ਬਾਈ ਇੱਥੇ ਬਾਈ ਛੋਟੀਆਂ ਮਸ਼ੀਨਾਂ ਟੋਕੇ ਵਾਲੀਆਂ, ਜਿਵੇਂ ਵੱਡੇ ਸਿੰਡੀਕੇਟ ਹੋ ਗਏ, ਇਹ ਬਾਈ ਖੁਦ ਤਿਆਰ ਕਰਦਾ, ਬਾਈ ਦੀ ਖੁਦ ਦੀ ਫੈਕਟਰੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ।
ਹਾਂ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਜੀ? ਵਧੀਆ ਵਧੀਆ ਚੱਲਦਾ ਬਾਈ ਕੰਮ ਕਾਰ?
ਵਧੀਆ ਜੀ ਬਾਈ ਜੀ, ਵਧੀਆ। ਹਾਂਜੀ ਹਾਂਜੀ ਹਾਂਜੀ।
ਅਹ ਆਪਣੀ ਇਹ ਸ਼ਾਪ ਦਾ ਪੂਰਾ ਪ੍ਰੋਪਰ ਐਡਰੈਸ ਦੱਸ ਦਿਓ ਜੀ।
ਇਹ ਬਾਜਾਖਾਨਾ ਰੋਡ, ਭਗਤਾ ਭਾਈ ਕਾ ਜੀ ਕੋਲ, ਡਿਸਟ੍ਰਿਕਟ ਬਠਿੰਡਾ, ਪੰਜਾਬ।
ਠੀਕ ਆ, ਠੀਕ ਆ ਬਾਈ। ਖਾਸ ਹੀ ਭਗਤਾ ਭਾਈ ਕਾ, ਭਗਤੇ ਭਾਈ ਤੋਂ ਜਦੋਂ ਬਾਜੇ ਖਾਨੇ ਨੂੰ ਜਾਣਾ ਉਹ ਰੋਡ ਦੇ ਉੱਪਰ ਆ ਨਾ ਬਾਈ।
ਹੂੰ। ਹਾਂਜੀ ਹਾਂਜੀ ਹਾਂਜੀ। ਉਹ ਹਾਂ, ਸਾਹਮਣੇ ਪੈਟਰੋਲ ਪੰਪ ਆ ਇੰਡੀਅਨ ਆਇਲ ਦਾ।
ਠੀਕ ਹੈ, ਸਾਹਮਣੇ ਪੈਟਰੋਲ ਪੰਪ ਆ ਇੰਡੀਅਨ ਵਾਲਿਆਂ ਦਾ।
ਹਾਂ,
ਠੀਕ ਆ ਬਾਈ। ਤੇ ਜੇ ਐਸ ਆ ਜਿਹੜਾ ਬਾਈ ਦੀ ਸ਼ਾਪ ਦਾ ਨਾਂ ਹੈਗਾ। ਤੇ ਬਾਈ ਕੀ ਕੀ ਤਿਆਰ ਕਰਦੇ ਹੋ?
ਆਪਣਾ ਆ ਛੋਟੇ ਸਿੰਡੀਕੇਟ ਜਿਵੇਂ ਨਵੇਂ ਮਾਡਲ ਚ ਆ, ਤੇ ਆ ਗੇਅਰ ਵਾਲੇ ਆ।
ਠੀਕ ਆ। ਹੂੰ ਗੇਅਰ ਵਾਲੇ ਹੋ ਗਏ ਵੱਡੇ।
ਹਾਂ ਹਾਂ ਆ ਸਾਦਾ ਟੋਕਾ ਆ ਗਿਆ, ਚਾਲ ਵਾਲਾ ਆ ਗਿਆ ਬਿਨਾਂ ਗੇਅਰ ਤੋਂ।
ਠੀਕ ਆ, ਠੀਕ ਹੈ ਜੀ।
ਹੂੰ। ਇੱਕ ਅੰਦਰੋਂ ਬਲੋਰ ਵਾਲਾ ਖੜਾ ਕਿੰਦੇ ਆ, ਉਹ ਸ਼ਹਿਰ ਤੇ ਸਿਰਦਾ ਹੋਇਆ ਕੋਈ।
ਤੇ ਠੀਕ ਹੈ ਜੀ।
ਹਾਂਜੀ।
ਤੇ ਇੱਕ ਆਪਾਂ ਝਾਰਨੇ ਵੀ
ਹਾਂ, ਇੱਕ ਛਾਨਣੇ ਬਣਾਉਂਦੇ ਆ, ਚਾਨਣੇ ਤੂੜੀ ਛਾਨਣ ਵਾਲੇ।
ਛਾਣਨੇ ਜਿਹੜੇ, ਠੀਕ ਆ, ਤੂੜੀ ਛਾਣਨ ਵਾਲੇ ਉਹ ਵੀ ਤਿਆਰ ਕਰਦੇ ਹੋ ਤੇ ਖੁਦ ਹੀ ਤਿਆਰ ਕਰਦੇ ਹੋ ਇੱਥੇ ਫਿਰ?
ਹਾਂਜੀ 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 ਹਾਂਜੀ
ਠੀਕ ਆ। ਵੇਖ ਕੇਰਾਂ ਵਿਖਾ ਦਈਏ ਮਾੜਾ ਮਸ਼ੀਨਾਂ ਵਗੈਰਾ। ਤੇ ਆਹ ਪਈਆਂ ਬਈ, ਇਹ ਤੂੰ ਦੀਆਂ ਛੜੀਆਂ ਤੱਕ ਕੁਤਰ ਦਿੰਦਾ ਹਨਾ।
ਹਾਂਜੀ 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 ਹਾਂਜੀ
ਠੀਕ ਆ, ਮਟੀਰੀਅਲ ਪਿਆ, ਕੁਤਰ ਕੇ ਦਿਖਾਵਾਂਗੇ।
ਹਾਂਜੀ।
ਪਹਿਲਾਂ ਮਸ਼ੀਨਾਂ ਦਿਖਾ ਦਈਏ। ਬਾਈ ਖੁਦ ਹੀ ਆਪਦੀ ਫੈਕਟਰੀ 'ਚ ਬਈ ਸਾਰਾ ਕੁਝ ਤਿਆਰ ਕਰਦਾ, ਮਸ਼ੀਨਾਂ ਲਾਈਆਂ ਹੋਈਆਂ, ਵਰਕਰ ਸਾਰੇ ਕੰਮ ਕਰਦੇ ਆ। ਤੇ ਕਿ ਕਿੱਥੇ ਕੁ ਤੱਕ ਜਾਂਦਾ ਮਾਲ ਆਪਣਾ ਇਹ?
ਆਪਣਾ ਜੀ ਇਹ ਛੇ ਸੱਤ ਸਟੇਟਾਂ ਵਿੱਚ ਜਾਣ ਲੱਗ ਗਿਆ ਜੀ ਕਿੰਨੇ।
ਠੀਕ ਆ। ਆ ਕਾਫੀ ਮਸ਼ਹੂਰ ਆ ਹਨਾ ਜੀ ਐਸ ਹਨਾ?
ਹਾਂਜੀ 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 ਹਾਂਜੀ।
ਹੂੰ, ਕਾਫੀ ਮਸ਼ਹੂਰ ਆ।
ਇੱਕ ਆਹ ਬਲੋਰ ਵਾਲਾ ਤਿਆਰ ਕੀਤਾ ਸੀ।
ਬਲੋਰ ਵਾਲਾ ਜੀ।
ਹਾਂਜੀ ਹਾਂਜੀ।
ਠੀਕ ਆ। ਥੱਲੇ ਕੀ ਲਾਇਆ ਵਾ ਇਹਦੇ ਜੀ? ਉਹ ਫਾਈਬਰ ਲਾਈ ਵੀ ਆ?
ਇਹ ਹਾਂ ਅੱਛਾ, ਹਾਂ ਹਾਂ, ਬਾ ਕੋਈ ਗੱਲ ਨਹੀਂ।
ਫਾਈਬਰ ਵਾਲਾ, ਠੀਕ ਆ, ਗਲਦੀ ਨਹੀਂ ਹੈ ਨਾ। ਹੂੰ, ਇਹ ਬਲੋਰ ਵਾਲਾ ਸਾਈਡ ਨੂੰ ਸਾਈਡ ਦਾ ਗਾ ਟੋਕਾ।
ਹਾਂ, ਹੂੰ ਹੂੰ ਇਹ ਇਧਰੋਂ ਸ਼ਹਿਰ ਤੋਂ ਛੱਡਦਾ।
ਹੂੰ, ਹਾਂ, ਸਾਈਡ ਤੋਂ ਸਾਈਡ।
ਹਾਂ, ਆ ਗੇਅਰ ਦੀ ਮੈਨੂਫੈਕਚਰ ਸਾਡੀ ਆਪਣੀ ਆ, ਅਸੀਂ ਮੁੱਲ ਦਾ ਨਹੀਂ ਲੈ ਕੇ ਆਉਂਦੇ ਕੋਈ।
ਠੀਕ ਆ, ਓਕੇ ਜੀ, ਆਪ ਤਿਆਰ ਕਰਦੇ।
ਹਾਂ ਹਾਂ ਹਾਂ, ਹੈੱਡ ਗੇਅਰ ਤੁਸੀਂ ਇਹ ਦੇਖੋਗੇ।
ਹੂੰ, ਠੀਕ। ਹੂੰ, ਪੂਰਾ ਨਰੋਆ ਬਈ, ਹੈ ਵੀ ਆ ਹਨਾ ਟੋਕਾ ਟੋਕਾ ਜੀ।
ਹੂੰ ਹੂੰ ਬਾਕੀ ਆ ਆ ਬਿਲਕੁਲ ਨਰਮ ਆ।
ਹੂੰ, ਠੀਕ ਆ।
ਹੂੰ ਹੂੰ
ਹੂੰ, ਠੀਕ ਆ। ਤਿਆਰੀ ਆ ਜਿਹੜੀ ਬਾਈ ਆਪ ਕਰਦੇ ਆ ਸਾਰਾ ਕੁਝ ਬਾਈ ਹਨਾ, ਲੋਹਾ ਲਾਹਾ ਹਨਾ ਸਾਰਾ ਕੁਝ। ਠੀਕ ਦਿਖਾ ਨੇ ਬਈ ਅੰਦਰ ਤੋਂ ਸਮਾਰ ਕੇ ਸਾਰਾ ਹਨਾ। ਆ ਕਾਫੀ ਮਸ਼ੀਨਾਂ ਜਿਹੜੀਆਂ ਤਿਆਰ ਹੋਈਆਂ ਪਈਆਂ, ਆਰਡਰ ਚੰਗੇ ਚੰਗੇ ਆਉਂਦੇ ਆ। ਦੇਖ ਸਕਦੇ ਸਾਰਾ ਮਟੀਰੀਅਲ ਆਪ ਤਿਆਰ ਕਰਦੇ ਆ, ਪੂਰੀ ਸ਼ੋਧ ਵਾਲਾ ਤਿਆਰ ਕਰਦੇ ਆ। ਬਾਕੀ ਚਲਾ ਕੇ ਦਿਖਾਵਾਂਗੇ। ਛੋਟੀਆਂ ਇਹ ਬਿਨਾਂ ਰੰਗ ਤੋਂ ਹਜੇ ਆ ਵੀ ਉਹਦੇ ਨਾਲ ਵੀ ਹੈ ਨਾ ਅੰਕਲ?
ਹਾਂਜੀ ਹਾਂਜੀ।
ਠੀਕ ਆ।
ਇਹ ਪੰਜ ਮਾਡਲ ਚ ਬਣਦੇ ਆ ਭਰਾ ਜੀ।
ਪੰਜ ਮਾਡਲ ਵਾਲੇ ਤਰ੍ਹਾਂ ਦੇ।
ਹਾਂ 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 ਹਾਂ, ਜਿਵੇਂ ਆਹ ਇੱਕ ਆ, ਯਾਨੀ ਕਿ ਅਸੀਂ ਇਹਦਾ ਨਾਮ ਰੱਖਿਆ ਹੈਗਾ D one, D two, D three, D four, D five.
ਠੀਕ ਆ, ਛੋਟੀ ਵੱਡੀ ਤੋਂ ਵੱਡੀ ਹਨਾ। ਠੀਕ ਆ। ਹੂੰ, ਠੀਕ ਆ। ਹੂੰ, ਠੀਕ ਆ, ਪੰਜ ਤਰ੍ਹਾਂ ਦੇ ਆਉਂਦੇ ਨੇ।
ਹਾਂਜੀ ਹਾਂਜੀ
ਠੀਕ ਆ, ਪੰਜ ਤਰ੍ਹਾਂ ਦੇ ਆਉਂਦੇ ਨੇ ਬਈ। ਆ ਵੇਖ ਤਿਆਰ ਹੋਏ ਪਏ ਆ। ਆਹ ਸਾਰਾ ਲੋਹਾ ਆਪਦੇ ਅੱਖੀ ਬਾਈ ਤਿਆਰ ਕਰਦੇ ਹੈਗੇ ਹਨਾ। ਠੀਕ ਆ। ਆ ਦਿਖਾਈਏ ਆਪਾਂ ਕੁਤਰ ਕੇ ਜੀ ਉਹ। ਹਾਂ, ਦਿਖਾ ਨੇ। ਛਟੀਆਂ ਕੁਤਰ ਲਾ, ਪਰਾਲੀ ਕੁਤਰ ਲਾ, ਚਰੀ ਕੁਤਰ ਲਾ ਹਨਾ।
ਹਾਂਜੀ ਹਾਂਜੀ।
ਹੂੰ, ਬਰਸੀਨ ਕੁਤਰ ਲਾ।
ਬਰਸੀਨ ਕੁਤਰਲਾ। ਹਾਂ, ਮੈਂ ਦਿਖਾਈ।
ਠੀਕ ਆ। ਹੂੰ, ਤੇ ਆ ਦੇਖ ਬਾਈ ਤਿਆਰ।
ਹਾਂ, ਆ ਰੰਗ ਵੀ ਅਸੀਂ ਪੂਰੀ ਫਿਨਿਸ਼ਿੰਗ ਨਾਲ ਸਾਫ਼ ਕਰਦੇ ਹਾਂ।
ਠੀਕ ਆ। ਆਏ ਪੂਰੀ ਬਾਈ ਸਫਾਈ ਕਰਕੇ ਨਾ ਫੇਰ ਬਾਈ ਕਹਿੰਦਾ ਰੰਗ ਕਰਦੇ ਆ, ਐਵੇਂ ਨਹੀਂ ਹੈਗਾ ਵੀ ਉਹੀ ਰੰਗ ਮਾਰਤਾ।
ਹਾਂ ਹੂੰ
ਪੂਰਾ ਗ੍ਰਾਈਂਡਰ ਗਰੂੰਡਰ ਲਾ ਕੇ ਹਨਾ, ਰੇਗਮਾਰ ਲਾ ਕੇ ਫੇਰ ਬਾਈ ਰੰਗ ਕਰਦੇ ਆ।
ਹੂੰ ਹੂੰ
ਪਈਆਂ ਤਿਆਰ ਹੋਈਆਂ।
ਹੂੰ ਇੱਕ ਆਹ ਆਪਣੇ ਪੱਖੇ ਵੀ ਬਣਦੇ ਆ।
ਠੀਕ ਆ।
ਹਾਂ ਹਾਂਜੀ ਹਾਂਜੀ।
ਪੱਖੇ ਵੀ ਤਿਆਰ ਕਰਦੇ ਨੇ ਇਹ ਮੰਡੀ ਤੇ ਲਾਉਂਦੇ ਨੇ ਕਿ?
ਹਾਂ ਹਾਂ, ਇਹ ਮੰਡੀ ਤੋਂ।
ਠੀਕ ਆ, ਮੰਡੀ ਵਾਲੇ ਪੱਖੇ ਵੀ ਬਾਈ ਤਿਆਰ ਕਰਦਾ।
ਹੂੰ ਇਹ ਵੀ ਆਹ ਰਾਜਾ ਜੰਗ ਟ੍ਰੇਡ ਵਾਲਾ, ਇਹ ਜੈਤੋ ਦਾ ਸਾਡਾ ਐਡਰੈਸ ਆ।
ਠੀਕ ਹੈ। ਠੀਕ ਆ।
ਅਸੀਂ ਪਿਛਲੇ ਸਾਲ ਇੱਥੇ ਸ਼ਿਫਟ ਹੋਏ ਆ ਪੱਖੇ।
ਠੀਕ ਹੈ ਜੀ।
ਹਾਂ ਹਾਂ।
ਠੀਕ ਠੀਕ ਠੀਕ। ਜਿਵੇਂ ਆਹ ਸਿੰਡੀਕੇਟ ਤਿਆਰ ਹੋਇਆ ਤਾਂ ਮਰਨ ਵਾਲਾ ਹੀ ਨਹੀਂ ਹੈ ਨਾ, ਕਿਉਂਕਿ ਫਾਈਬਰ ਲੱਗ ਗਈ, ਗਲਦਾ ਨਹੀਂ ਹਨਾ।
ਹਾਂਜੀ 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 ਹਾਂਜੀ
ਐ ਨਹੀਂ ਵੀ ਇਹਦੇ ਚ ਜਦੋਂ ਮਾੜੇ ਮੋਟੇ ਪੱਠੇ ਗਿੱਲੇ ਹੁੰਦੇ ਆ, ਖੜ ਖੁੜ ਜਾਂਦੇ ਆ, ਗਲਦਾ ਗੁਲਦਾ ਨਹੀਂ।
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਨਹੀਂ।
ਗੇਅਰ ਵੀ ਨਰੋਆ ਲੱਗਦਾ ਇਹਦਾ ਮੈਨੂੰ, ਗੇਅਰ ਵੀ ਨਰੋਆ ਬਾਈ।
ਗੇਅਰ ਵੀ ਹਾਂਜੀ, ਅਸੀਂ ਸਾਡੀ ਆਪਣੀ ਮੈਨੂਫੈਕਚਰ ਹੈ ਗੇਅਰ ਦੀ।
ਠੀਕ ਆ। ਹੂੰ, ਗੇਅਰ ਗੂਰ ਬਾਈ ਪੂਰਾ ਨਰੋਆ ਲਾਇਆ ਵਾ।
ਇਹ
ਕੀ ਕਾਸਟ ਹੈ ਜੀ, ਕਿੰਨੇ ਕੁ ਚ ਪੈ ਜਾਂਦਾ?
ਇਹ ਤੇਈ ਪੰਜ ਸੌ ਰੁਪਏ ਦਾ ਜੀ।
ਤੇਈ ਹਜ਼ਾਰ ਪੰਜ ਸੌ ਰੁਪਏ।
ਪੰਜ ਸੌ ਦਾ, ਹਾਂਜੀ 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 ਹਾਂਜੀ।
ਠੀਕ ਹੈ, ਨਰੋਆ ਬਹੁਤ ਆ ਹਨਾ ਜੀ, ਪੂਰਾ ਹੈਵੀ ਆ। ਠੀਕ ਹੈ।
ਆ ਵੀ ਅਸੀਂ ਨਾ ਆਮ ਇੱਕ ਸੂਤ ਚਲਾ ਦਿੰਦੇ ਆ, ਇਹ ਵੀ ਅਸੀਂ ਸਵਾ ਸੂਤ ਚਲਾਏ ਹੋਏ ਚਾਰ।
ਹੂੰ, ਸਵਾ ਸੌ।
ਹਾਂ, ਬਲੋਰ ਆ ਵੀ।
ਠੀਕ ਆ।
ਹਾਂ, ਪੱਖੇ ਆ ਦੂਜਾ ਬਾਹਰ।
ਠੀਕ ਆ, ਇਹ ਸੁੱਟਣ ਵਾਸਤੇ ਆ, ਬਾਹਰ ਪੱਠੇ ਸੁੱਟਣਾ।
ਹਾਂਜੀ ਹਾਂਜੀ ਹੂੰ।
ਠੀਕ ਆ।
ਆ ਜਾਓ, ਮਸ਼ੀਨ ਚਲਾ ਕੇ ਦਿਖਾ ਦਈਏ, ਕੁਤਰ ਕੇ ਦਿਖਾਉਂਦੇ ਆ ਬਈ। ਤੂਤ ਦੀਆਂ ਛਟੀਆਂ ਕੁਤਰ ਲਾ, ਕੁਛ ਕੁਤਰ ਲਾ, ਵੇਖਣ ਨੂੰ ਛੋਟੀ ਜਿਹੀ ਲੱਗਦੀ ਹੈ ਹਨਾ ਜੀ। ਹੂੰ, ਕਰਾਮਾਤ ਬੜੀ ਤਕੜੀ ਹੈ ਇਹਦੀ, ਵੇਖਣ ਨੂੰ ਛੋਟੀ ਲੱਗਦੀ ਹੈ।
ਹਾਂਜੀ ਹਾਂਜੀ। ਹਾਂ, ਇਹਦੇ ਨਾਲ ਚਾਲੀ ਤੋਂ ਪੰਤਾਲੀ ਮਿੰਟਾਂ ਵਿੱਚ ਵਿੱਢ ਵਾਲੀ ਟਰਾਲੀ ਕੁਤਰ ਦੂਗੀ ਇਹ।
ਅੱਛਾ, ਚਾਲੀ ਤੋਂ ਪੰਤਾਲੀ ਮਿੰਟ ਇਹ ਟਰਾਲੀ ਕੁਤਰ ਦਿੰਦੀ ਹੈ।
ਹਾਂ ਹਾਂ, ਵਿੱਢ ਵਿੱਢ ਵਾਲੀ ਟਰਾਲੀ ਜਿਹੜੀ ਸੱਠ ਸੱਤਰ ਕੁਇੰਟਲ ਦੀ ਹੁੰਦੀ ਹੈ ਜੀ, ਲੰਮੇ ਪੱਠੇ।
ਠੀਕ ਆ। ਹੂੰ, ਲੰਮੇ ਪਰ।
ਤੇ ਛੋਟੇ ਜਿਹੇ ਫੁੱਟ ਡੇਢ ਫੁੱਟ ਦੇ ਹੋਣ, ਫੁੱਟ ਡੇਢ ਫੁੱਟ ਦੇ ਆ ਜਿਹੜੇ, ਉਹ ਨੌ ਮਿੰਟਾਂ 'ਚ ਚਾਰ ਕੁਇੰਟਲ ਕੁਤਰੇ ਸੀ ਇਹਨੇ।
ਹੂੰ, ਠੀਕ ਆ, ਨੌ ਮਿੰਟਾਂ 'ਚ ਚਾਰ ਕੁਆਂਟਲ ਕੁਤਰ ਦਿੰਦੀ ਹੈ। ਠੀਕ ਆ, ਚਲਾ ਦੋ ਅੰਕਲ, ਚਲਾ ਕੇ ਦਿਖਾਉਂਦੇ ਆ ਬਈ।
ਹਾਂ ਹਾਂ, ਉਹਦੇ ਇਹਦੇ ਪ੍ਰੋਡਕਟ। ਬਾਕੀ ਇਹ ਹੈ ਜੀ, ਇੱਕ ਇਹ ਭਾਰਤ ਸਰਕਾਰ ਤੋਂ ਨਾ ਮਾਨਤਾ ਪ੍ਰਾਪਤ ਹੈ, ਕਹਿੰਦੇ ਆ ਟੈਸਟਿੰਗ ਟੈਸਟਡ ਹੋਈ ਵੀ ਹੈ।
ਅੱਛਾ, ਠੀਕ ਆ। ਹੂੰ,
ਹਾਂ, ਇਹਦੀ ਟੈਸਟਰ ਰਿਪੋਰਟ ਅਪਰੂਵਲ ਆ ਜੀ ਇਹ ਭਾਰਤ ਸਰਕਾਰ ਤੋਂ।
ਠੀਕ ਹੈ ਜੀ। ਇਹਦੇ ਤੇ ਐਡਰੈਸ ਵੀ ਲਿਖਿਆ ਵਾ, ਬਾਜਾ ਖਾਨਾ ਰੋਡ, ਭਗਤਾ ਭਾਈ ਕਾ ਬਈ, ਤੇ ਬਠਿੰਡਾ ਜ਼ਿਲ੍ਹਾ ਪੈਂਦਾ ਗਾ, ਪੰਜਾਬ ਚ ਰਹਿ ਜਾਂਦਾ ਹਨਾ।
ਹਾਂ ਹਾਂ, ਹਾਂਜੀ ਹਾਂਜੀ।
ਠੀਕ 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 ਠੀਕ। ਤੇ ਕਰ ਦੋ ਬਈ ਸ਼ੁਰੂ। ਤੇ ਆ ਪਈਆਂ ਤੂਤ ਦੀਆਂ ਛਟੀਆਂ ਲੰਘਾ ਕੇ ਦਿਖਾਉਂਦੇ ਆ, ਕਰਾਮਾਤ ਤੱਕ
ਹੂੰ ਲਾ ਦੇ ਤਿੰਨ ਤਿੰਨ ਚਾਰ ਚਾਰ
ਲੈ ਜਿਵੇਂ ਮਰਜ਼ੀ ਲੱਖ ਮਾਰ।
ਲਾ ਦੇ, ਤਿੰਨ ਚਾਰ ਸਾਰੇ ਸਾਰੇ ਲਾ ਦੇ।
ਹਾਂ, ਕੁਤਰਾ ਦੇ ਜਿਵੇਂ ਮਰਜ਼ੀ ਤੂਤ ਦੀਆਂ ਛਟੀਆਂ ਲਾ ਦੇ ਬਾਈ, ਕਹਿੰਦਾ ਸਾਰੀ ਠੰਡੀ ਰਾਤ ਦੀ ਕੁਤਰਾ ਦੇ। ਕਿਆ ਬਾਤ। ਜਮਾ ਹੀ ਬਰੀਕ ਕਰਤਾ ਹਨਾ ਜੀ ਕੁਤਰਾ, ਜਮਾ ਹੀ।
ਹਾਂਜੀ ਹਾਂਜੀ ਹਾਂਜੀ
ਲਾ ਚੱਕ ਕੇ ਦਿਖਾ ਦੋ ਮਾੜਾ ਜਿਹਾ ਬਾਈ, ਜਮਾ ਹੀ ਬਰੀਕ ਕਰਤਾ ਕੁਤਰਾ।
ਲੈ,
ਦੇਖ, ਹੂੰ, ਭੋਰਾ ਭੋਰਾ ਕਰਤਾ ਬਾਈ ਤੂਤ ਦੀਆਂ ਛਟੀਆਂ ਦਾ ਤਾਂ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਇਹਦੇ ਚੋਂ ਟੋਕੇ ਨਹੀਂ ਲੱਗੇ ਹੋਏ, ਉਹ ਲੱਗਿਆ ਹੋਇਆ ਕੀ ਲੱਗਿਆ, ਬਲੇਟ ਲੱਗੇ ਹੋਇਆ, ਛੁਰੀਆਂ ਕਹਿੰਦੇ ਜਿਹਨੂੰ ਹਨਾ।
ਹਾਂ, ਬਲੇਡ ਲੱਗੇ ਹੋਏ ਸ਼ੁਰੂ ਜੀ। ਹਾਂਜੀ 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 ਹਾਂਜੀ।
ਕੁਤਰਾ ਦੇਖੋ ਬਈ ਕਿੰਨਾ ਬਰੀਕ ਆ, ਤੂਤ ਦੀਆਂ ਛਟੀਆਂ ਜੀ ਇਹ, ਜਮਾਂ ਹਰੀਆਂ ਕਚਾਰ ਸੀ, ਤਾਜ਼ੀਆਂ ਵੱਢੀਆਂ ਸੀ।
ਹਾਂ ਹਾਂ, ਇਹਨੇ ਹਾਂ ਹੂੰ ਇੰਨਾ ਇਹ ਟੁਕੜਾ ਬਸ ਇੰਨਾ ਕੁ ਕਰਨਾ ਨੇ, ਐਡਾ ਕੁ ਟੁਕੜਾ ਕਰਨਾ ਇਹ।
ਹੂੰ ਹੂੰ, ਐਡਾ ਕੁ ਟੁਕੜਾ।
ਹਾਂ ਹਾਂ, ਪੱਠਿਆਂ ਦਾ ਐਡਾ ਕੁ ਟੁਕੜਾ ਹੋਣਾ ਇਹ, ਯਾਨੀ ਕਿ ਉਹ ਚੂਰੀ ਸਮਝੋ ਕਿੰਦਾ ਹਾਂ ਹਾਂ
ਠੀਕ ਆ। ਹੂੰ, ਚੂਰੀ ਵੀ ਸਮਝੋ। ਠੀਕ ਆ। ਆਹ ਛੁਰੀ ਲੱਗਦੀ ਹੈ ਜੀ।
ਹਾਂ ਹਾਂ ਹਾਂ
ਠੀਕ ਆ ਬਈ, ਆਹ ਛੁਰੀ ਆ ਜਿਹਦੇ ਨਾਲ ਵੱਢਦੇ ਆ। ਠੀਕ ਆ।
ਹਾਂ।
ਹੂੰ, ਇਹ ਫਿਰ ਬਾਅਦ ਚੋਂ ਲਵਾਉਣੀ ਪੈਂਦੀ ਹੈ ਕਿਵੇਂ ਆ?
ਨਹੀਂ, ਇਹ ਪੰਜ ਸੱਤ ਸਾਲ ਜ਼ਰੂਰਤ ਹੀ ਨਹੀਂ ਪੈਂਦੀ ਜੀ।
ਪੰਜ ਸੱਤ ਸਾਲ ਲੰਘ ਜਾਂਦੇ ਆ। ਠੀਕ ਆ, ਉਦੋਂ ਬਾਅਦ ਜੇ ਲਵਾਉਣੀ ਆ ਦੁਬਾਰੇ ਕਸਾ ਦੇ ਹਨਾ, ਕਿ ਨਵੀਂ ਹੋਈ ਲੱਗਦੀ ਆ, ਚੇਂਜ ਹੋ ਜਾਂਦੇ, ਨਵੀਂ ਲੱਗਦੀ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ, ਫਿਰ ਚੇਂਜ ਹੋ ਜਾਂਦੇ ਜੀ। ਹਾਂਜੀ ਹਾਂਜੀ, ਪੰਜ ਚਾਰ ਸਾਲਾਂ ਬਾਅਦ।
ਠੀਕ ਆ, ਠੀਕ ਆ।
ਹਾਂ,
ਲੈ ਬਾਈ, ਪਰਾਲੀ ਵੀ ਕੁਤਰ ਕੇ ਦਿਖਾਉਂਦੇ ਆ, ਪਰਾਲੀ ਦੇਖੋ,
ਇੱਧਰ
ਕਿਆ ਬਾਤ ਆ ਹਨਾ।
ਅੱਗੇ ਆ ਜੀ।
ਹੂੰ, ਆਏ ਨੀ ਵੀ ਬਾਈ ਸੋਖ ਜੇ ਹੋ ਜੇ ਪੂਰੀ ਮਾਰਦੀ ਟਰਾਲੀ। ਕੁਤਰਾ ਦੇਖੋ
ਮੋੜਿਆ ਨਾ ਕਰ ਅੱਗੋਂ, ਮੋੜਿਆ ਨਾ ਕਰ, ਫੜਾ ਦੇ ਕੇ ਨਾ, ਫੜਾ ਦੇ ਨਾ ਕੇ ਨਾ ਕੋਲੇ ਥੋੜਾ।
ਕਿਆ ਬਾਤ ਆ ਨਾ ਬਾਬੂ, ਕੁਤਰਾ ਜਮਾ ਬਰੀਕ ਕਰਤੀ ਹੈ ਨਾ ਭੰਨਤੀ ਪਰਾਲੀ।
ਹਾਂਜੀ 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 ਤੂੜੀ ਵਰਗਾ ਹੋ ਗਿਆ।
ਹਾਂ, ਜਮਾ ਬਰੀਕ ਕਰਤੀ ਬਈ ਪਰਾਲੀ। ਹਾਂ, ਤੂੜੀ ਵਰਗਾ ਹੋ, ਜਮਾ ਬਰੀਕ ਆ। ਆਏ ਨੀ ਵੀ ਮੋਟਾ ਮੋਟਾ ਜਿਹਾ ਵੱਢ ਕੇ ਮਾਰਿਆ ਹੈ।
ਨਾ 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 ਨਾ, ਪੂਰਾ ਤੂੜੀ ਸਮਝ ਲਓ।
ਹੂੰ ਲੈ ਚੱਕ ਕੇ ਦਿਖਾ ਦੇ, ਜਮਾ ਬਰੀਕ ਕਰਤਾ। ਲੈ ਬਈ, ਜਮਾ ਬਰੀਕ ਆ ਕੁਤਰਾ, ਪੂਰਾ ਵਧੀਆ ਕੁਤਰਾ ਕਰਿਆ।
ਮੰਨ ਲਓ। ਹਾਂ
ਹੂੰ ਕਮਾਲ ਦੀ ਚੀਜ਼ ਆ, ਛੋਟਾ ਜਿਹਾ ਸਾਈਜ਼ ਆ, ਥੋੜੇ ਥਾਂ 'ਚ ਲੱਗ ਜਾਂਦੀ ਹੈ ਨਾ।
ਹਾਂਜੀ ਹਾਂਜੀ।
ਹੂੰ ਤੇ ਕੀ ਪ੍ਰਾਈਜ਼ ਹੈ ਇਹਦਾ ਬਾਬੂ ਫਿਰ?
ਇਹ ਬਿਨਾ ਮੋਟਰ ਤੋਂ ਬਾਰਾਂ ਹਜ਼ਾਰ ਤੋਂ ਲੈ ਕੇ ਛੱਬੀ ਹਜ਼ਾਰ ਤੱਕ ਮਾਡਲ ਆ ਸਾਡੇ ਕੋਲ।
ਹੂੰ ਬਾਰਾਂ ਹਜ਼ਾਰ ਤੋਂ ਲੈ ਕੇ ਛੱਬੀ ਹਜ਼ਾਰ ਤੱਕ।
ਛੱਬੀ, ਹਾਂਜੀ ਹਾਂਜੀ
ਅਹ ਜਿਵੇਂ ਪੰਜ ਆਉਂਦੇ ਆ ਮਾਡਲ, ਪੰਜਾਂ ਦੇ ਅੱਡੋ ਅੱਡੀ ਅਲੱਗ-ਅਲੱਗ ਰੇਟ ਆ।
ਹਾਂਜੀ, ਅਲੱਗ ਅਲੱਗ ਰੇਟ ਹੈ ਜੀ ਦਿੰਦੇ ਆ।
ਠੀਕ ਹੈ ਜੀ। ਜਿਵੇਂ ਛੋਟਾ ਮਾਡਲ ਆ, ਆਮ ਪੱਠੇ ਕੁਤਰਨ ਨੂੰ ਤਾਂ ਠੀਕ ਆ।
ਹਾਂਜੀ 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 ਜਿਵੇਂ ਦੋ ਚਾਰ ਪਸ਼ੂ ਆ, ਉਹ ਬਾਰਾਂ ਹਜ਼ਾਰ ਰੁਪਏ ਵਾਲਾ ਮਾਡਲ ਆ।
ਹਾਂਜੀ, ਠੀਕ ਹੈ ਜੀ।
ਜਿਵੇਂ ਅੱਠ ਦਸ ਪਸ਼ੂ ਆ ਬਾਰਾਂ, ਫਿਰ ਦੂਜਾ ਸੋਲਾਂ ਪੰਜ ਸੌ ਵਾਲਾ, ਫਿਰ ਜਿਵੇਂ ਪੰਦਰਾਂ ਵੀਹ ਪਸ਼ੂ ਆ ਫਿਰ ਵੀਹ ਪੰਜ ਸੌ ਵਾਲਾ, ਫਿਰ ਉਸ ਤੋਂ ਬਾਅਦ ਤੇਈ ਪੰਜ ਸੌ ਦਾ, ਫਿਰ ਚਾਰ ਛੱਬੀ ਹਜ਼ਾਰ ਦਾ ਮਾਡਲ।
ਹੂੰ ਠੀਕ ਠੀਕ ਠੀਕ। ਜਿਵੇਂ ਜ਼ਿਆਦਾ ਫਾਰਮਰ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ
ਇਹਦਾ ਜਿਵੇਂ ਅਸੀਂ ਗਊ ਗਊਸ਼ਾਲਾ ਜਾਂ ਇਸ ਤਰ੍ਹਾਂ ਦਿੰਦੇ ਹਾਂ, ਉਸ ਹਿਸਾਬ ਨਾਲ।
ਠੀਕ ਹੈ ਜੀ।
ਹਾਂ,
ਕਿੰਨੇ ਕੁ ਦੀ ਪੈ ਜਾਂਦੀ ਮੋਟਰ ਫਿਰ?
ਇਹ ਮੋਟਰ ਇਹ ਤੇ ਅਸੀਂ ਗਿਆਰਾਂ ਹਜ਼ਾਰ ਰੁਪਏ ਦੀ ਮੋਟਰ ਲਾਉਂਦੇ ਆ।
ਠੀਕ ਹੈ ਜੀ।
ਤਿੰਨ ਦੀ ਮੋਟਰ ਲੱਗਦੀ ਹੈ ਇੱਥੇ, ਦੋ ਦੀ ਵੀ ਲੱਗ ਜਾਂਦੀ ਹੈ, ਤਿੰਨ ਦੀ ਵੀ ਲੱਗ ਜਾਂਦੀ ਆ।
ਹੂੰ ਤਿੰਨ ਦੀ ਵੀ ਲੱਗ ਜਾਂਦੀ ਹੈ, ਜਾਣੀ ਕਿ ਤਿੰਨ ਦੀ।
ਹਾਂ, ਜਿਵੇਂ ਪ੍ਰੋਡਕਸ਼ਨ ਜ਼ਿਆਦਾ ਲੈਣੀ ਹੋਵੇ ਉਦੋਂ ਤਾਂ ਆਪਣਾ ਤਿੰਨ ਦੀ ਲਾ ਦਈਦੀ ਆ।
ਹੂੰ
ਜੇ ਕਿਸੇ ਨੇ ਵੀ ਜਿਵੇਂ ਘਰ ਵਾਸਤੇ ਕੋਈ ਸ਼ੌਂਕ ਨਾਲ ਲੈ ਜਾਂਦੇ ਵੀ ਅਸੀਂ ਸਾਨੂੰ ਤਾਂ ਵੱਡਾ ਮਾਡਲ ਚਾਹੀਦਾ ਯਾਰ, ਤੇ ਉਦੋਂ ਅਸੀਂ ਦੋ ਦੀ ਮੋਟਰ ਲਾ ਕੇ ਦੇ ਦਿੰਦੇ ਉਹਨਾਂ ਨੂੰ, ਚਲੋ ਵੀ ਦਸ ਪੰਦਰਾਂ ਵੀਹ ਪਸ਼ੂਆਂ ਦੇ ਪੱਠੇ ਕੁਤਰਨੇ ਆ।
ਠੀਕ ਹੈ ਜੀ। ਹੂੰ ਹੂੰ ਕੁਤਰਾ ਵੀ ਤੁਹਾਡੇ ਸਾਹਮਣੇ ਵਧੀਆ ਕੁਤਰਾ ਕਰਿਆ, ਸਾਈਜ਼ ਛੋਟਾ, ਥੋੜੇ ਥਾਂ 'ਚ ਲੱਗ ਜੂ।
ਹੂੰ ਹੂੰ
ਮੁੱਲ ਵੀ ਆਮ ਸਿੰਡੀਕੇਟ ਵਾਲਾ ਮੁੱਲ ਹੀ ਆ ਬਾਈ।
ਹੂੰ
ਤੇ ਬਾਕੀ ਥੱਲੇ ਮੋਟਰ ਲੱਗ ਜਾਣੀ ਆ।
ਹਾਂ,
ਆਹ ਛਟੀਆਂ ਦਾ ਕੁਤਰਾ ਦੇਖੋ ਲੈ, ਜਮਾ ਹੀ ਬਰੀਕ ਕਰਤਾ ਬਾਈ। ਤੇ ਜੇ ਕੋਈ ਵੀਰ ਹਨਾ ਖਰੀਦਣ ਦਾ ਚਾਹਵਾਨ ਹੋਵੇ, ਅੰਕਲ ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਪੰਜ ਸੌ ਪੰਜਾਹ
ਅਠਾਨਵੇਂ ਪੰਜ ਸੌ ਪੰਜਾਹ
ਅਠੱਤੀ ਸੱਤ ਸੌ ਸੱਠ।
ਅਠੱਤੀ ਸੱਤ ਸੌ ਸੱਠ। ਉਹ ਦੂਜਾ ਨੰਬਰ ਵੀ ਆਪਣਾ ਹੀ ਆ, ਪਚਾਨਵੇਂ ਇੱਕ ਸੱਤਰ ਵਾਲਾ।
ਹਾਂਜੀ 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 ਦੋਨੇ।
ਠੀਕ ਹੈ, ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਜੀ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।